ਹੋ ਜੀ ਜਿਹੜੀ ਅੱਜ ਸ਼ਹੀਦ ਛੁੱਪ ਕਰਮ ਸਿੰਘ ਦੀ ਜਿਹੜੀ ਮਤਲਬ ਅੰਤਮ ਬਾਡੀ ਆ ਜਿਹੜੀ ਇੱਥੇ ਬਾਡਰ ਤੇ ਪਹੁੰਚੀ ਖਲੋਰੀ ਬਾਡਰ ਔਰ ਜਿੰਨੇ ਵੀ ਕਿਸਾਨ ਸਾਰੇ ਨਾਮ ਅੱਖਾਂ ਨਾਲ ਅੱਜ ਇਹਨਾਂ ਨੂੰ ਸਦਾ ਅੱਜ ਦੇ ਲਈ ਤੇ ਬਹੁਤ ਵੱਡੀ ਤਦਾਦ ਵਿੱਚ ਪਹੁੰਚੇ ਨੇ ਔਰ ਜਿਹੜਾ ਸ਼ਿਸ਼ਕਾਰ ਆ ਉਹ ਉਹਨਾਂ ਦੇ ਪਿੰਡ ਵੱਲੋਂ ਵਿਖੇ ਕੀਤਾ ਜਾਏਗਾ ਰੀਤੀ ਰਿਵਾਜਾਂ ਦੇ ਅਨਸਾਰ ਤੇ ਮੈਂ ਸਮਝਦਾ ਮੈਂ ਸਰਕਾਰ ਨੂੰ ਇਹ ਸਮਾਂ ਚ ਤੋਂ ਨੱਜਾ ਕਰਦਾ ਜਿੰਨੇ ਤੇ ਜਨਰਲ ਰੈਂਟੇਰ ਨੇ 13 ਅਪ੍ਰੈਲ 1919 ਨੂੰ ਇੱਕ ਨਹਾਤੇ ਲੋਕਾਂ ਤੇ ਦੋਲਣਾ ਚਲਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ ਉਹਨਾਂ ਦੀ ਟਾਰਗੇਟ ਜਿਹੜੀ ਦੁਸ਼ਮਣ ਸਰਕਾਰ ਆ ਜਿਹਨੇ ਕਿ ਇੱਕ ਸ਼ਾਂਤਮਈ ਤੌਰ ਤੇ ਪੀਸਫੁਲ ਰਹਿ ਕੇ ਕਿਸਾਨਾਂ ਦਾ ਹਾਕਮ ਨਾ ਕਰੇ ਸੀ ਜਿੰਨਾ ਤੇ ਉਹਨਾਂ ਨੇ ਅੰਨੇਵਾ ਗੋਲੀਆਂ ਚਲਾ ਕੇ ਜਿੱਥੇ ਇਹ ਸੁਭ ਕਰਮਚਾਰੀ ਸਾਡੇ ਵੀਰ ਨੇ ਜੀ ਸੀ ਦਿੱਤਾ ਗਿਆ ਤੇ ਜਿਹੜੇ ਹਜ਼ਾਰਾਂ ਕਿਸਾਨ ਜਿਹੜੇ ਸਾਡੇ ਬੜਕੜ ਵੀ ਹੋ ਗੋਲਖਾਂ ਦਾ ਮੈਂ ਸੋਨਦਾ ਜਿਹੜੀ ਕਿਸਤੇ ਸਰਕਾਰ ਆ ਇਹ ਕਿਸਾਨ ਵਿਰੋਧੀ ਸਰਕਾਰ ਆ ਔਰ ਨਾਦਰਸ਼ਾਈ ਫਰਮਾਨ ਲੈ ਕੇ ਚੱਲਣ ਵਾਲੀ ਇਹ ਸਰਕਾਰ ਆ ਅਸੀਂ ਇਸ ਜਿਹੜਾ ਸ਼ਹੀਦਾਂ ਸਾਡੇ ਇਹ ਸਾਨੂੰ ਹਮੇਸ਼ਾ ਹੀ ਪ੍ਰੇਰਿਤ ਦੇਣਗੇ ਬੋਤ ਨੂੰ ਕਿ ਸਾਡੀ ਕਿਸਾਨੀ ਤੇ ਪਹਿਰਾ ਦੇ ਲਈ ਉਹ ਮੇਰਾ ਤੱਕ ਪਾ ਰਹਿਣਗੇ ਔਰ ਸਾਡੇ ਜਿਹੜਾ ਸ਼ਹੀਦਾਂ ਦਾ ਸਰਮਾਇਆ ਇਹ ਹਮੇਸ਼ਾ ਹੀ ਜਿੰਨੇ ਚਿਰ ਮਤਲਬ ਸਾਡਾ ਧਰਤੀ ਤੇ ਕਿਸਾਨੀ ਖਲਹੜ ਚੱਲੂਗਾ ਉਹਨਾਂ ਚਿਰ ਇਹਨਾਂ ਜਿਹੜੀਆਂ ਯਾਦਾਂ ਸਾਨੂੰ ਤਾਜ਼ਾ ਉਹ ਮਤਲਬ ਮਿਲਦੀਆਂ ਰਹਿਣੀਆਂ ਮਸਾਲਾਂ ਜਿਹੜੀਆਂ ਕਿਉਂਕਿ ਸ਼ਹੀਦ ਨੇ ਜਿਹੜੇ ਇਹ ਸਿੱਖ ਕੌਮ ਦਾ ਨਹੀਂ ਕੋਤ ਹਵਾਮ ਦਾ ਜਿਹੜਾ ਸਰਮਾਇਆ ਨਹੀਂ ਜਿਵੇਂ ਚੁੱਪ ਕਰਮ ਸਿੰਘ ਅਗਲਾਉਤਾ ਵੀਰ ਸੀ ਜਿਹਦੇ ਜਾਣ ਨਾਲ ਸਾਨੂੰ ਦੁੱਖ ਬੜਾ ਹੋਇਆ ਕਿਉਂਕਿ ਇਹੋ ਜਿਹੇ ਨੌਜਵਾਨ ਜਿਹੜੇ ਜੂਠ ਨੂੰ ਅੱਗੇ ਲੈ ਕੇ ਤੁਰਦੇ ਨੇ ਔਰ ਕਿਸਾਨੀ ਦੀ ਰਾਹ ਤੇ ਤੁਰੇ ਹੋਏ ਨੇ ਔਰ ਇਹਨਾਂ ਨੂੰ ਸਰਕਾਰ ਨੇ ਗੋਲੀਆਂ ਮਾਰ ਕੇ ਸ਼ਹੀਦ ਕਰ ਦੇਣਾ ਇਹ ਕੋਈ ਮਾੜੀ ਮੋਟੀ ਗੱਲ ਨਹੀਂ ਔਰ ਅਸੀਂ ਸਰਕਾਰਾਂ ਦੀ ਇਸ ਸਮਝ ਤੋਂ ਹੋਰ ਨਿਜਾ ਕਰਦੇ ਆ ਕਿ ਜਿਹੜੀ ਮੋਦੀ ਸਰਕਾਰ ਆ ਕਾਰਪੋਰੇਟ ਘਰਾਣਾ ਦੀ ਸਰਕਾਰ ਆ ਔਰ ਇਹ ਕਿਸਾਨ ਵਿਰੋਧੀ ਸਰਕਾਰ ਸਰਕਾਰ ਆ ਜੇ ਅਸੀਂ ਇਹ ਕਿਸਾਨ ਸੀ ਜਿਹੜੇ ਸਾਡੇ ਕੋਈ ਇਹ ਨਜਾਇਜ਼ ਮਨਦਾਨੂਆਂ ਦੇ ਸੀ ਆ ਦੇ ਹੱਕਾਂ ਦੀ ਰਾਖੀ ਨਹੀਂ ਕਿਸਾਨ ਨੂੰ ਚਲਦਾ ਕਰਨੀ ਇਹ ਜੈਦਵੰਗਾ ਮਗਰੇ ਸੀ ਜਿੱਥੇ ਕਿਸਾਨ ਨੇ ਅੱਧਾ ਤਸ਼ੱਦਦ ਕਰਕੇ ਸਾਡੇ ਵੀਰ ਨੂੰ ਚੇਤ ਕੀਤਾ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਹੋਇਆ ਉਹਦੇ ਵਿੱਚ ਬਕਾਇਦਾ ਵੀਡੀਓਗ੍ਰਾਫੀ ਹੋਈ ਹੈ ਤੇ ਉਸ ਤੋਂ ਬਾਅਦ ਸਾਡਾ ਇੰਨਾ ਕੀ ਹੋਇਆ ਅਜੇ ਕਿ ਸਿਏਲਾਂ ਦਾ ਮਤਲਬ ਆਜਾ ਅੰਤਮ ਸੰਸਕਾਰ 3 ਵਜੇ ਨਾਲ ਦੇ ਪਿੰਡ ਵੱਲੋਂ ਵਿਖੇ ਕਰਾਂਗੇ ਕਿ ਕੀ ਕੀ ਗੱਲਾਂ ਨੂੰ ਲੈ ਕੇ ਥੋੜੀ ਸਹਿਮਤੀ ਬਣੀ ਹੈ ਯਾਰ ਮੈਂ ਕਹਿੰਦਾ ਸਹਿਮਤੀ ਸਿਰਫ ਮੈਂ ਪਹਿਲੇ ਨੋਇਤਾ ਹੈ ਪਲੀਜ਼ ਆਪਣੇ ਕੋਲ ਸਮਾਂ ਇਹਨਾਂ ਨਹੀਂ ਅਜੇ ਕਿ ਕਿ ਬੰਦੇ ਨੂੰ ਆਪਾਂ ਚੱਕ ਲਏ ਓਕੇ ਸਮੇਂ ਸ਼ਹੀਦ ਦਾ ਦਰਜਾ ਦਿੱਤਾ ਜਾਣ ਬੋਸ ਟਮਾਟਾ ਦਾ ਹੋ ਗਿਆ ਹੈ ਪਹਿਲੇ ਉਹ ਤਾਂ ਹੋਣਾ ਸਰਕਾਰ ਕੰਨਾ ਕਰਦੀਆਂ ਲੈਂਦੀਆਂ ਹੁੰਦੇ ਨੇ ਇਹ ਸਰਕਾਰ ਦਾ ਕੰਮ ਹੈ ਸਰਕਾਰ ਆਪਣਾ ਕਰ ਰਹੀ ਹੈ ਅਸੀਂ ਆਪਣਾ ਕਰ ਰਹੇ ਹਾਂ ਬਲੇ ਬਤਾ ਅੱਗੇ ਦੀ ਰਣਨੀਤੀ ਕੀ ਹੈ ਬ੍ਰਦਰ ਹਜੇ ਮਗਲੇ ਅਸੀਂ ਰਮ ਰਹੇ ਰਮ ਰਹੇ ਅੱਗੇ ਨਿੰਦਿਆ ਕਰਾਂਗੇ ਪੂਰੇ ਜਿੰਦਾਬਾਦ ਜਿੰਦਾਬਾਦ ਹਾਈ ਹਾਈ ਮਰ ਗਿਆ ਹਾ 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 ਹਾਈ ਭਾਈ ਹਾਈ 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 ਮਰਦਾ ਬਾਦ ਮਰਦਾ ਬਾਦ ਖਨੋਰੀ ਬਾਰਡਰ ਤੇ ਸ਼ੁਭਕਰਮਾਂ ਦੀ ਡੇਡ ਬੋਡੀ ਨੂੰ ਸਰਨਾਂਝਲੀ ਭੇਟ ਕਰਨ ਲਈ ਗੈਰ ਨੀਤੀਕ ਸੰਯੁਕਤ ਮੋਰਚੇ ਦੇ ਆਗੂ ਪਹੁੰਚੇ ਹੋਏ ਹਨ ਤੇ ਪਿੱਛੇ ਹੀ ਨਾਲ ਉਹਨਾਂ ਦੀ ਡੈਡ ਬੋਡੀ ਵੀ ਲਿਆਂਦੀ ਗਈ ਹੈ ਜਿਸ ਨੂੰ ਫੁੱਲਾਂ ਦੀ ਵਰਕਾਂ ਨਾਲ ਸਰਨਾਂਝਲੀ ਭੇਟ ਕਰ ਰਹੇ ਹਨ ਇਹ ਤਸਵੀਰਾਂ ਖਨੋਰੀ ਬਾਰਡਰ ਦੀਆਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਅਸੀਂ ਸੁਭਕਰਮਨ ਦੀ ਡੈਡ ਬੋਡੀ ਖਨੋਰੀ ਬਾਰਡਰ ਤੇ ਫੁੱਲਾਂ ਦੀ ਵਰਕਾਂ ਨਾਲ ਸਰਨਾਂਝਲੀ ਦੇ ਅਤੇ ਇਸ ਮੌਕੇ ਸੁਭਕਰਮਨ ਅਮਰ ਰਹੇ ਦੇ ਨਾਅਰੇ ਨਾਲ ਤੁਸੀਂ ਤਸਵੀਰਾਂ ਦੇਖ ਰਹੇ ਹੋ ਵੀ ਸੈਂਕੜੇ ਦੀ ਤਦਾਦ ਵਿੱਚ ਲੋਕ ਸਰਨਾ ਅਝਲੇ ਲਈ ਪਹੁੰਚੇ ਹੋਏ ਹਨ ਅਤੇ ਇਸ ਮੌਕੇ ਜਿੰਦਾਬਾਦ ਜਿੰਦਾਬਾਦ ਕੇਂਦਰ ਸਰਕਾਰ ਮੁਰਦਾਬਾਦ ਦੇ ਨਾਅਰੇ ਲਗਾ ਰਹੇ ਹਨ ਕਤਲ ਅਤੇ ਦੂਜੇ ਪਾਸੇ ਸੁਭਕਰਮਨ ਅਮਰ ਰਹੇ ਦੇ ਨਾਅਰੇ ਦੇ ਨਾਲ ਸੈਂਕੜੇ ਦੀ ਤਦਾਦ ਵਿੱਚ ਲੋਕੀ ਨਾਮ ਅੱਖਾਂ ਨਾਲ ਸ਼ਰਧਾਂਜਲੀ ਦੇ ਰਹੇ ਹਨ ਇਹ ਤਸਵੀਰਾਂ ਤੁਹਾਨੂੰ ਖਨੋਰੀ ਬਾਰਡਰ ਤੇ ਦਿਖਾ ਰਹੇ ਆ ਇਹ ਹੀ ਐਂਬੂਲੈਂਸ ਹੈ ਜਿਸ ਵਿੱਚ ਸੁਭਕਰਮੰਦੀ ਡੈੱਡ ਬੋਡੀ ਨੂੰ ਪਟਿਆਲਾ ਤੋਂ ਪੋਸਟਮਾਰਟਮ ਕਰਾ ਕੇ ਜਿਲੇ ਹੰਦਾ ਗਿਆ ਹੈ ਇਹ ਤਸਵੀਰਾਂ ਖਨੋਰੀ ਬਾਰਡਰ ਤੋਂ ਤੁਹਾਨੂੰ ਦਿਖਾ ਰਹੇ ਆ ਜਿੱਥੇ ਕਿਸਾਨੀ ਅੰਦੋਲਨ ਚੱਲ ਰਿਹਾ ਸੀ ਉਸ ਜਗ੍ਹਾ ਤੇ ਹੀ ਸੁਭਕਰਮੰਦੀ ਡੈੱਡ ਬੋਡੀ ਨੂੰ ਲਿਆਂਦਾ ਗਿਆ ਹੈ ਇਹ ਤਸਵੀਰਾਂ ਤੁਸੀਂ ਖਨੋਰੀ ਬਾਰਡਰ ਤੋਂ ਦੇਖ ਰਹੇ ਹੋ ਸੈਕੰਡ ਇੰਡ ਦੇ ਤਦਦ ਵਿੱਚ ਕਿਸਾਨ ਆਗੂ ਇੱਥੇ ਪਹੁੰਚੇ ਹੋਏ ਹਨ ਅਦੇ ਅੱਗੇ ਵੀ ਜੋ ਗੈਰ ਨੀਤੀ ਸੰਯੁਕਤ मोर्चे ਦੇ ਲੀਡਰ ਵੀ ਪਹੁੰਚੇ ਹੋਏ ਹਨ ਤੁਸੀਂ ਇਹ ਤਸਵੀਰਾਂ ਖਨੋਰੀ ਬਾਰਡਰ ਦੀਆਂ ਦੇਖ ਰਹੇ ਜਿੱਥੇ ਸ਼ੁਭਕਰਮਾਂ ਦੀ ਰੈੱਡ ਬੋਡੀ ਨੂੰ ਖਨੋਰੀ ਬੈਟਰ ਤੇ ਲਿਆਂਦਾ ਗਿਆ ਹੈ ਅਤੇ ਉਸ ਦੀ ਨੂੰ ਅੰਤਿਮ ਵਿਦਾਈ ਲਈ ਫੁੱਲ ਸਰਵਨ ਅંજਲੀ ਭੇਟ ਹੈ ਜਿਹੜੀ ਖਨੋਰੀ ਬਾਰਡਰ ਤੇ ਕਿਸਾਨ ਜਿੱਥੇ ਬੰਦਿਆਂ ਦੇ ਅੱਗੋਂ ਵੱਲੋਂ ਦਿੱਤੀ ਜਾ ਰਹੀ ਹੈ ਅਦੇਸ਼ਮੋਕੇ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਮੁਰਦਾਬਾਦ ਦੇ ਨਾਰੇ ਲਗਾ ਰਿਹਾ ਰਹੇ ਹਨ ਤੇ ਸੁਭ ਕਰਨ ਮਾਨ ਅਮਰ ਰਹੇ ਦੇ ਨਾਰਿਆਂ ਦੇ ਨਾਲ ਸੈਂਕੜੇ ਦੀ ਤਦਾਦ ਵਿੱਚ ਕਿਸਾਨ ਅੱਗੂ ਜੋ ਇੱਥੇ ਉੱਚੇ ਹੋਏ ਹਨ ਅਦੇ ਉਹਨਾਂ ਦੀ ਮਰਤੀ ਦੇ ਨੂੰ ਸਰੰਧਾ ਅੰਜਲੀ ਪੇਟ ਕਰ ਰਹੇ ਹਨ ਇਹ ਤਸਵੀਰਾਂ ਤੁਹਾਨੂੰ ਖਨੋਰੀ ਬਾਰਡਰ ਦੀਆਂ ਦਿਖਾ ਰਹੇ ਹਾਂ ਜਿੰਦਾਬਾਦ ਅਸੀਂ ਅੱਜ ਆਪਣੇ ਸ਼ਹੀਦ ਦਾ ਮਾਨਾ ਸਨਮਾਨਾ ਨਾਲ ਸੰਸਕਾਰ ਕਰਾਂਗੇ ਉਹਨਾਂ ਦੇ ਜੱਦੀ ਪਿੰਡ ਵਿੱਚ ਔਰ ਇਹ ਅੰਦੋਲਨ ਆਪਣੀਆਂ ਮੰਗਾਂ ਮਨੋਂ ਤੱਕ ਜਾਰੀ ਰਹੂਗਾ ਇਹ ਬਿਲਕੁਲ ਇਹਨਾਂ ਦਾ ਕਹਿਣ ਰਹੇ ਰਹੇ ਕਮਰ ਰਹੇ ਜੈ ਹਿੰਦ ਰਹੇ ਸਤਿ ਸ਼੍ਰੀ ਅਕਾਲ ਭਾਈ ਜੀ ਕੋਲਾ ਨਕਸ਼ੀ ਕੋਲਾ ਦੇ ਵਿੱਚ ਅਮਰੀਕ ਭੇਜਿਆ ਹੋਇਆ ਜੀ